ਇਹ ਮਾੜੀ ਆ ਜੀ, ਇੱਥੇ ਲੰਗਰ ਵੀ ਚੱਲਦਾ ਵਾ, ਪ੍ਰਸ਼ਾਦਾ ਵੀ ਚੱਲਦਾ ਵਾ, ਪੁਲਿਸ ਦੀ ਡਿਊਟੀ ਵੀ ਆ ਇੱਥੇ। ਇੱਧਰ ਲੰਗਰ ਪ੍ਰਸ਼ਾਦਾ ਚੱਲ ਰਿਹਾ ਵਾ। ਇਹ ਬਾਹਰਲੀ ਜਗ੍ਹਾ ਵਾ। ਕਿਵੇਂ ਆ ਬਾਈ, ਮੇਲੇ ਦੀ ਰੌਣਕ ਹੈਗੀ ਆ ਪੂਰੀ?
ਹਾਂਜੀ ਹਾਂਜੀ, ਪੂਰੀ ਰੌਣਕ।
ਠੀਕ ਆ ਜੀ। ਪਹਿਲਾ ਦਿਨ ਅੱਜ?
ਤੀਜਾ ਦਿਨ।
ਤੀਜਾ ਦਿਨ ਅੱਜ। ਤੀਜਾ ਦਿਨ ਮੇਲੇ ਦਾ ਵਾ ਬਾਈ ਜੀ। ਰੌਣਕ ਥੋੜੀ ਜਿਹੀ ਘੱਟ ਆ, ਦੁਕਾਨਾਂ ਤੇ ਰੌਣਕ ਦਿਸ ਨਹੀਂ ਰਹੀ ਉਸ ਹਿਸਾਬ ਨਾਲ। ਆਹ ਰੇਹੜੀ ਵਾਲਾ ਵੀ ਵਿਹਲਾ ਹੀ ਖੜਾ ਵਾ, ਇਹਦੇ ਕੋਲ ਵੀ ਨਹੀਂ ਬੰਦੇ ਆ ਰਹੇ ਆ ਵੀ। ਬਾਈ ਚੱਲੇ ਆ ਸੱਚੀ? ਚੱਲੇ ਆ ਇੱਥੋਂ ਸੱਚੀ? ਨਹੀਂ, ਮੈਂ ਕਿਹਾ ਤੁਸੀਂ ਰੇਹੜੀ ਤਾਂ ਹੈਗੀ ਉਰੇ, ਮੈਂ ਦਸ ਮਿੰਟ ਵੀਡੀਓ ਬਣਾ ਲੈਣ ਦੇ, ਬਸ ਆ ਗਿਆ ਮੈਂ। ਇਹ ਪਾਥੀਆਂ ਨੇ ਬਾਈ ਜੀ, ਇੱਥੇ ਪਾਥੀਆਂ ਬਣ ਰਹੀਆਂ ਨੇ।
ਬਾਈ ਤੀਜਾ ਦਿਨ ਅੱਜ ਹੈ, ਕਿਵੇਂ ਆ ਮੇਲਾ ਭਰਿਆ? ਨਹੀਂ, ਅੱਗੇ ਜਿਵੇਂ ਅੱਗੇ ਭਰਦਾ ਸੀ ਉਵੇਂ ਨਹੀਂ ਭਰਿਆ?
ਅੱਗੇ ਵਾਲਾ ਨਹੀਂ ਹੈਗਾ।
ਅੱਛਾ, ਇਕੱਠ ਬਾਈ ਇਕੱਠ ਦਿਸਦਾ ਨਹੀਂ ਐਤਕੀ ਵੀ। ਇਕੱਠ ਜਿਵੇਂ ਪਹਿਲਾਂ ਇਕੱਠ ਹੁੰਦੇ ਸੀਗੇ ਉਵੇਂ ਇਕੱਠ ਹੈ ਨਹੀਂਗਾ।
ਪੰਜਾਹ ਪੰਜਾਹ ਦੇ ਬੜੇ ਦੇ।
ਆਇਓ ਜੀ ਆਇਓ, ਸਾਡੇ ਕੋਲੇ ਵੀ ਆਇਓ ਬਾਈ ਜੀ ਆਇਓ।
ਕਿਵੇਂ ਆ?
ਖਾਜਲਾ ਕੇ ਹੋਰ ਵਾਲੇ ਤਾਜੇ ਵਾਲੇ।
ਕਿਵੇਂ ਆ ਬਾਈ ਮੇਲਾ ਅੱਗੇ ਨਾਲੋਂ ਭੱਗ- ਭਰਿਆ ਕਿ ਨਹੀਂ ਭਰਿਆ?
ਬਾਈ ਯਾਰ ਇਸ ਵਾਰ ਤਾਂ ਹੜ੍ਹ ਨੇ ਹੀ ਕੰਮ ਖਰਾਬ ਕਰਿਆ ਹੋਇਆ।
ਅੱਛਾ, ਚਲੋ ਹੜ੍ਹ ਪੀੜਤਾਂ ਵਾਸਤੇ ਵੀ ਚਲੋ ਰਾਸ਼ਨ ਆਪਾਂ ਨੂੰ ਭੇਜਣਾ ਚਾਹੀਦਾ।
ਪ੍ਰਮਾਤਮਾ ਮਿਹਰ ਕਰੇ ਯਾਰ ਸਭ ਤੇ।
ਸਭ ਤੇ ਮਿਹਰ ਕਰੇ।
ਮੇਲਾ ਭਰਨਾ ਚਾਹੀਦਾ ਲੇਕਿਨ ਜ਼ਰੂਰ।
ਮੇਲਾ ਐਤਕੀ ਭਰਿਆ ਨਹੀਂ?
ਨਹੀਂ ਭਰਿਆ।
ਤੀਜਾ ਦਿਨ ਆ।
ਹਾਂਜੀ ਹਾਂਜੀ।
ਬਾਈ ਵਿਹਲਾ ਹੀ ਖੜਾ ਵਾਂ, ਚੱਲਿਆ ਨਹੀਂ ਹਜੇ ਆਪਣਾ ਆਪਣਾ ਕੰਮ। ਮੇਲਾ ਉਸ ਹਿਸਾਬ ਨਾਲ ਦਿਸ ਨਹੀਂ ਰਿਹਾ ਨਾ। ਦੇਖੋ ਬਾਈ ਮੇਲਾ ਇਸ ਟਾਈਮ ਭਰਿਆ ਨਹੀਂ ਹੈਗਾ, ਖਾਲੀ ਆ, ਤੀਜਾ ਦਿਨ ਆ। ਅੱਗੇ ਤਾਂ ਰਸ਼ ਭਰਿਆ ਹੁੰਦਾ ਸੀ। ਅੱਗੇ ਪੂਰਾ ਭਰਿਆ ਹੁੰਦਾ ਸੀ ਮੇਲਾ, ਹੁਣ ਨਹੀਂ।
ਖੂਨਦਾਨ ਮਹਾਦਾਨ। ਖੂਨਦਾਨ ਕੈਂਪ ਲੱਗਿਆ ਹੋਇਆ, ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆ ਕੇ ਖੂਨਦਾਨ ਕਰੋ। ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਲੋੜਵੰਦ ਮਰੀਜ਼ ਦੀ ਜਾਨ ਬਚਾ ਸਕਦਾ।
ਇੱਧਰ ਆਪਣਾ ਖੂਨਦਾਨ ਕੈਂਪ ਲੱਗਿਆ ਹੋਇਆ ਵਾ
ਖੂਨਦਾਨ ਮਹਾਦਾਨ। ਖੂਨਦਾਨ ਕਰਨ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ।
ਮੇਲੇ ਤੇ। ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਉਪਰਾਲਾ ਬਾਈ ਜੀ। ਜਿਹੜੇ ਹਿਸਾਬ ਨਾਲ ਮੇਲਾ ਭਰਨਾ ਚਾਹੀਦਾ ਸੀ ਉਸ ਹਿਸਾਬ ਨਾਲ ਮੇਲਾ ਭਰਿਆ ਨਹੀਂ। ਤੀਜਾ ਦਿਨ ਅੱਜ। ਚੈਨਲ ਵੀਰੇ ਫੋਲੋ ਕਰ ਲਿਓ। ਬਹੁਤ
ਖਾਂਦਿਆਂ ਸਾਰ ਖਾਂਦਿਆਂ ਸਾਰ
ਲੋਕ ਫਿਰ ਰਹੇ ਨੇ ਇਸ ਟਾਈਮ,
ਫੁਲਕਾ ਵੀਰ ਜੀ, ਖਾਣ ਦਾ ਕੋਈ ਮੁੱਲ ਨਹੀਂ ਹੈਗਾ।
ਪਰ ਉਹ ਨਹੀਂ ਹੈਗਾ ਜਿਵੇਂ ਪਹਿਲਾਂ ਹੋਣਾ ਚਾਹੀਦਾ ਸੀ।
ਪੂਰੇ ਜ਼ਰੂਰ ਖਾਂਦੇ ਜਾਓ ਵੀਰ ਜੀ, ਜ਼ਿਆਦਾ ਫਾਇਦੇ ਵੀਰ ਜੀ।
ਬਹੁਤ ਘੱਟ ਆ।
ਗੈਸ ਬਣਦੀ ਆ, ਤੇਜ਼ਾਬ ਬਣਦਾ, ਐਸਿਡਿਟੀ ਬਣਦੀ ਆ।
ਪਕੌੜੇ।
ਬਾਈ ਖਾਲੀ ਖੜਾ, ਕੀ ਗੱਲ ਐ, ਐਤਕੀ ਮੇਲਾ ਭਰਿਆ ਨਹੀਂ
ਐਤਕੀ ਬਾਈ ਇਕੱਠ ਘੱਟ ਹੀ ਆ, ਬਾਰਿਸ਼ ਕਰਕੇ ਘੱਟ ਆਏ ਲੋਕ।
ਹੈਂ? ਬਾਰਿਸ਼ ਕਰਕੇ ਘੱਟ ਹੈ ਕਿ ਹੜ੍ਹਾਂ ਕਰਕੇ? ਹੜ੍ਹ ਆਏ ਹੋਏ ਨੇ ਉਹਨਾਂ ਕਰਕੇ ਘੱਟ ਹੈ ਇੱਕ।
ਹੋਰ ਬਾਈ ਬਹੁਤ ਮੰਦਾ ਚੱਲ ਰਿਹਾ ਐਤਕੀ ਤਾਂ।
ਮੰਦਾ ਚੱਲ ਰਿਹਾ ਐਤਕੀ ਹੈ ਨਾ, ਐਤਕੀ ਮੇਲਿਆਂ ਤੇ ਮੀਂਹ ਬਹੁਤ ਪਏ ਨੇ।
ਹਾਂ ਜੀ।
ਆਹ ਬਾਈ ਵਿਹਲਾ ਬੈਠਾ ਵਾ ਵੀ, ਆਹ ਚੱਲ ਰਿਹਾ ਮਾੜਾ ਮੋਟਾ ਠੰਡੇ ਠੁੰਡੇ ਦਾ, ਬਾਕੀ ਸਾਰੇ ਵਿਹਲੇ ਬੈਠੇ ਨੇ ਭਰਾ। ਆਹ ਦਵਾਈਆਂ ਦਾ ਕੈਂਪ ਲੱਗਿਆ ਮੁਫਤ ਹੀ।
ਖੂਨਦਾਨ ਕਰਨ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਖੂਨਦਾਨ ਕੀਤਾ ਜਾਵੇਗਾ। ਖੂਨਦਾਨ ਕੈਂਪ ਲੱਗਿਆ ਹੋਇਆ ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੇ ਨੌਜਵਾਨ
ਇਹ ਸਿਕਿਉਰਿਟੀ ਆ ਮੇਨ ਜੀ।
ਖੂਨਦਾਨ।
ਇੱਧਰ ਵਿਕ ਰਹੀਆਂ ਨੇ ਪਾਥੀਆਂ, ਪਾਥੀਆਂ ਦਾ ਚੱਲ ਰਿਹਾ ਇੱਧਰ ਪੂਰਾ ਜ਼ੋਰ ਸ਼ੋਰ।
ਲੈਤਾ ਜੇ, ਲੈਤਾ ਜੇ, ਲੈਤਾ ਜੇ।
ਬਾਈ ਵਿੱਚ ਐਨ ਖਾਲੀ ਬੈਠੇ ਨੇ, ਵਿੱਚ ਪਾਥੀਆਂ ਵਿਕ ਰਹੀਆਂ ਨੇ, ਕੀ ਗੱਲ ਐ ਐਤਕੀ ਘੱਟ ਆ?
ਮੰਦਾ ਚੱਲਦਾ ਜੀ, ਬਾਰਿਸ਼ ਨੇ ਦੁਨੀਆ ਹੈਰਾਨ ਕਰਤੀ।
ਬਾਰਿਸ਼ਾਂ ਕਰਕੇ, ਹੜ੍ਹਾਂ ਕਰਕੇ।
ਪੰਦਰਾਂ ਦਿਨ ਦਾ ਹੋ ਗਿਆ ਮੀਂਹ ਪੈਂਦੇ ਨੂੰ।
ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਨੇ ਬਾਈ ਜੀ, ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ, ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ ਚੱਲ ਰਹੀਆਂ ਨੇ। ਆਹ ਬਾਈ ਖਾਲੀ ਬੈਠਾ ਵਾ, ਵਿਹਲਾ ਬੈਠਾ ਵਾ। ਬਾਈ ਕੀ ਗੱਲ ਐ ਐਤਕੀ ਰਸ਼ ਘੱਟ ਆ ਹੈਂ?
ਗੱਲ ਕੁਛ ਨਹੀਂ, ਨਾ ਸੋ ਰਿਹਾ ਚੱਲ ਨਾ ਸੋ ਰਿਹਾ ਭਾਈ, ਮੇਰਾ ਮੱਥਾ ਲਗਾ ਗਾਹਕ ਨੂੰ ਆਲਣ ਦੇਗਾ ਤੈਨੂੰ।
ਕਿਆ
ਆ ਜਾ ਭਾਈ।
ਅੱਛਾ, ਤੇਰਾ ਮੱਥਾ ਖਾਧਾ ਹੈ ਕਿਸੇ ਨੇ?
ਪਹਿਲੇ ਗਾਹਕ ਨਹੀਂ ਹੈ।
ਗਾਲ ਨਾ ਕੱਢ,
ਮੈਂ ਤਾਂ ਆਪਣੇ ਆਪ ਨੂੰ ਕਹਿੰਦਾ ਤੈਨੂੰ ਕੁਛ ਕਿਹਾ ਹੈ ਤੂੰ ਇਹ ਕਹਿੰਦੇ ਗਾਹਕ ਨੂੰ ਆਲਣ ਦੇ, ਪਹਿਲਾਂ ਹੀ ਮਾਰਾ ਤਾਂ ਦਿਮਾਗ ਖਰਾਬ ਹੋ ਰਿਹਾ।
ਵਿੱਚ ਆਜੂ ਗਾਲ, ਗਾਲ ਨਾ ਕੱਢ, ਵਿੱਚ ਆਜੂਗੀ। ਉਹ ਤੈਨੂੰ ਹੋਈ ਪੁੱਛਦਾ ਗਾਹਕ ਆਇਆ, ਗਾਲ ਨਹੀਂ ਕੱਢੀ ਦੀ, ਵਿੱਚ ਪਾਤੀ ਨਾ ਸਾਰਾ ਕੁਝ ਹੀ ਉਹ ਹੋ ਜੂ।
ਤੂੰ ਇਹਨੂੰ ਰੱਬ ਨੂੰ ਰੋਕ ਲੈਣਾ, ਰੱਬ ਨੂੰ ਰੁਕਵਾ ਦੇ, ਇਹਨੂੰ ਬਾਰਿਸ਼ ਨੂੰ ਰੁਕਵਾ ਦੇ।
ਹੈਂ ਓਏ ਭਰਾਵਾ, ਅਸੀਂ ਤਾਂ ਹੜ੍ਹ ਰੋਕਣ ਨੂੰ ਫਿਰਦੇ ਆ, ਤੂੰ ਰੇ ਬਾਰਿਸ਼ ਨੂੰ ਕਹੀ ਜਾਂਦਾ। ਹੋਰ ਬਾਈ ਕੰਮ ਚੱਲੀ ਜਾਂਦਾ ਵਧੀਆ?
ਵਿੱਚ ਧੱਕੇ ਨਾਲ ਵੀ ਲੋਕ ਬਹੁਤ ਪਾ ਰਹੇ ਨੇ, ਉਸ ਹਿਸਾਬ ਨਾਲ ਦੇਖ ਕੇ ਚੈੱਕ ਕਰਨਾ ਪੈਣਾ ਵਾ ਜਾਲੀ ਆ ਕਿ ਨਕਲੀ ਆ। ਇਹ ਆ ਪਿੰਡ ਛਪਾਰ ਦੀ ਰੌਣਕ। ਮੇਲੇ ਲੱਗ ਰਹੇ ਨੇ ਪੂਰਾ ਐਨ। ਬਾਈ ਜੀ, ਐਤਕੀ ਮੇਲਾ ਭਰਿਆ ਪੂਰਾ ਕਿ ਨਹੀਂ ਭਰਿਆ?
ਅੱਜ ਭਰਿਆ ਬਾਈ, ਪਹਿਲਾਂ ਤਾਂ ਮੰਦਾ ਹੀ ਸੀ।
ਅੱਜ ਤੀਜਾ ਦਿਨ ਆ।
ਅੱਜ ਤੀਜਾ ਦਿਨ।
ਠੀਕ ਆ ਜੀ। ਉਹ ਵੀ ਮੀਂਹ ਕਰਕੇ ਥੋੜਾ ਜਿਹਾ ਫਰਕ ਰਹਿ ਗਿਆ ਨਾ, ਇੱਕ ਹੜ੍ਹਾਂ ਕਰਕੇ ਨੁਕਸਾਨ ਆ।
ਭਰਾ ਬਹੁਤ ਤੰਗ ਕੀਤੇ ਆ।
ਇਹ ਆ ਪਿੰਡ ਦੀ ਛਪਾਰ ਦੀ ਰੌਣਕ। ਪਿੰਡ ਛਪਾਰ ਦੀ ਰੌਣਕ ਆ ਬਾਈ ਜੀ।